ਪਿਛਲੇ ਦਿਨੀ ਕਿਸਾਨੀ ਮੁੱਦੇ ਨੂੰ ਲੈ ਕੇ ਕੈਪਟਨ ਸਰਕਾਰ ਨੇ ਇੱਕ ਅਹਿਮ ਫੈਸਲਾ ਲਿਆ ਸੀ ਕਿ ਜੋ ਕਿਸਾਨਾਂ ਨੇ ਝੋਨਾ ਲਗਾਉਣਾ ਉਹ 20 ਤਰੀਕ ਤੱਕ ਲਗਾਉਣ, ਪਰ ਕਿਸਾਨਾਂ ਨੇ 20 ਤਰੀਕ ਤੋਂ ਪਹਿਲਾਂ ਹੀ ਝੋਨਾ ਲਗਾਉਣਾ ਸ਼ੁਰੂ ਕਰ ਦਿੱਤਾ ਸੀ, ਜਿਸ ਨੂੰ ਲੈ ਕੇ ਸਰਕਾਰੀ ਅਧਿਕਾਰੀਆਂ ਨੇ, ਸਰਕਾਰ ਦੇ ਅਧਿਕਾਰੀਆਂ ਨੇ, ਖੇਤੀਬਾੜੀ ਵਿਭਾਗ ਨੇ ਜਿਹੜੇ ਕਿਸਾਨਾਂ ਨੇ ਝੋਨਾ ਲਗਾਇਆ ਸੀ ਉਸ ਨੂੰ ਵਾਹ ਦਿੱਤਾ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਚੇਤਾਵਨੀ ਜਾਰੀ ਕੀਤੀ ਸੀ ਵੀ 20 ਤਰੀਕ ਤੋਂ ਪਹਿਲਾਂ ਕੋਈ ਵੀ ਕਿਸਾਨ ਝੋਨਾ ਨਾ ਲਗਾਵੇ। ਇਸ ਸੰਬੰਧ ਵਿੱਚ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਕਮੇਡੀ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਖੇਤੀਬਾੜੀ ਵਿਭਾਗ ਦੇ ਅਧਿਕਾਰੀ ਦਿਖਾਏ ਗਏ ਸੀ। ਇੱਕ ਕਿਸਾਨ ਝੋਨਾ ਲਗਾ ਰਿਹਾ ਸੀ, ਉਹਨਾਂ ਨੂੰ ਉਹਨਾਂ ਨੇ ਆ ਕੇ ਰੋਕਿਆ। ਵੀਡੀਓ ਦੇ ਵਿੱਚ ਸਾਫ਼ ਦਿਖਾਇਆ ਗਿਆ ਸੀ ਤੇ ਕਮੇਡੀ ਅੰਦਾਜ਼ ਦੇ ਵਿੱਚ ਇੱਕ ਵੀਡੀਓ ਬਣਾਈ ਗਈ ਸੀ। ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਨੂੰ ਟਰੈਕਟਰ ਨਾਲ ਬੰਨ੍ਹ ਕੇ ਘੜੀਸਿਆ। ਇਸ ਤੋਂ ਬਾਅਦ ਇਹ ਜਿਹੜੀ ਵੀਡੀਓ ਆ, ਇਹ ਇੱਕ ਮੁੱਦਾ ਬਣਦੀ ਜਾ ਰਹੀ ਆ। ਸਾਡੇ ਨਾਲ ਜਿਹੜੇ ਪੰਜਾਬ ਦੇ ਬਰਨਾਲਾ ਸ਼ਹਿਰ ਦੇ ਰਹਿਣ ਵਾਲੇ ਨੇ, ਏਰੀਏ ਦੇ ਰਹਿਣ ਵਾਲੇ ਨੇ, ਉਹ ਨੌਜਵਾਨ ਮੌਜੂਦ ਨੇ, ਜਿਨ੍ਹਾਂ ਨੇ ਇਹ ਮੁੱਦੇ ਨੂੰ ਅਲਰਟ ਕਰਨ ਦੇ ਲਈ ਇੱਕ ਵੀਡੀਓ ਬਣਾਈ ਸੀ ਕਮੇਡੀ ਅੰਦਾਜ਼ ਦੇ ਵਿੱਚ। ਪਰ ਖੇਤੀਬਾੜੀ ਵਿਭਾਗ ਨੇ ਇਸ ਮਾਮਲੇ ਨੂੰ ਲੈ ਕੇ ਉਹਨਾਂ ਦੇ ਇੱਕ FIR ਦਰਜ ਕਰ ਦਿੱਤੀ ਹੈ ਤੇ ਉਹਨਾਂ ਦੇ ਖਿਲਾਫ ਇੱਕ ਲਿਖਤੀ ਨੋਟਿਸ ਜਾਰੀ ਕੀਤਾ ਵੀ ਉਹਨਾਂ ਨੇ ਖੇਤੀਬਾੜੀ ਵਿਭਾਗ ਦੇ ਅਫਸਰਾਂ ਦੀ ਇਸ ਵੀਡੀਓ ਦੇ ਨਾਲ ਬਦਨਾਮੀ ਕੀਤੀ, ਉਹਨਾਂ ਦੀ ਬੇਇੱਜ਼ਤੀ ਕੀਤੀ ਆ। ਸਾਡੇ ਨਾਲ ਉਹ ਨੌਜਵਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਆਖਰਕਾਰ ਉਹਨਾਂ ਨੂੰ ਇਹ ਸੁਝਾਅ ਕਿਵੇਂ ਆਇਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਿੰਦਰ ਸਿੰਘ ਹੈ, ਵੈਸੇ ਮੈਨੂੰ producer Dxx ਨਾਮ।
ਜਿਵੇਂ ਤੁਸੀਂ ਵੀਡੀਓ ਬਣਾ ਕੇ ਕਮੇਡੀ ਅੰਦਾਜ਼ ਦੇ ਵਿੱਚ ਸੋਸ਼ਲ ਮੀਡੀਆ ਤੇ ਪਾਈ ਸੀ, ਉਸ ਤੋਂ ਬਾਅਦ ਖੇਤੀਬਾੜੀ ਵਿਭਾਗ ਨੇ ਐਕਸ਼ਨ ਲਿਆ। ਇੰਨੀ ਜਲਦੀ ਜੇ ਕਿਸਾਨਾਂ ਦਾ ਕੋਈ ਮੁੱਦਾ ਹੋਵੇ ਜਾਂ ਕਿਸਾਨਾਂ ਨੂੰ ਕੋਈ ਰਾਹਤ ਦੇਣੀ ਹੋਵੇ, ਇੰਨੀ ਜਲਦੀ ਉਹਨਾਂ ਦਾ ਐਕਸ਼ਨ ਨਹੀਂ ਲਿੱਤਾ ਜਾਂਦਾ ਉਹਨਾਂ ਤੋਂ।
ਹਾਂਜੀ, ਮਤਲਬ ਕਿ ਹੁਣ ਸਾਡੇ ਪਿੰਡ ਮਤਲਬ ਕਿ ਬਿਮਾਰੀ ਪੈ ਰਹੀ ਸੀ ਝੋਨੇ ਨੂੰ, ਅਸੀਂ ਕਿੰਨੇ ਵਾਰ ਅਫਸਰਾਂ ਨੂੰ ਬੁਲਾਇਆ, ਸਾਡੇ ਪਿੰਡ ਕੋਈ ਅਫਸਰ ਨਹੀਂ ਆਇਆ ਜੀ। ਹੁਣ ਇਹ ਛੋਟੀ ਜਿਹੀ ਵੀਡੀਓ ਨੂੰ ਲੈ ਕੇ ਪਤਾ ਨਹੀਂ ਕੀ ਗੱਲ ਹੋ ਗਈ, ਹੁਣ ਐਡਾ ਵੱਡਾ ਮੁੱਦਾ ਉਹਨਾਂ ਨੇ ਖੜਾ ਕਰਤਾ, ਸਾਡੇ ਖਿਲਾਫ FIR ਵੀ ਕਰਵਾ ਰਹੇ ਨੇ ਤੇ ਐਪਲੀਕੇਸ਼ਨ ਦਿੱਤੀ SSP ਸਾਹਿਬ ਨੂੰ।
ਜਿਵੇਂ ਤੁਹਾਡੇ ਤੇ ਉਹਨਾਂ ਨੇ ਕਿਹਾ ਤੁਹਾਡੇ ਤੇ FIR ਦਰਜ ਕਰਾਤੀ, ਤੁਹਾਡੇ ਨਾਲ ਕਿਸਾਨ ਜਥੇਬੰਦੀਆਂ ਨੇ ਵੀ ਤੁਹਾਨੂੰ ਸਪੋਰਟ ਕੀਤੀ ਹੋਣੀ ਵੀ ਤੁਹਾਡੇ ਨਾਲ ਅਸੀਂ ਵੀ ਇਸ ਤਰ੍ਹਾਂ ਦੇ ਮੁੱਦੇ ਹੋਰ ਚੱਕਦੇ ਵੀ ਡਰੋ ਨਾ।
ਹਾਂਜੀ, ਸਾਨੂੰ ਕਿਸਾਨ ਬੰਦੇ ਕਿਸਾਨ ਯੂਨੀਅਨ
ਇਹ ਜੀ ਜਿਹੜਾ ਮੈਂ ਤੁਹਾਨੂੰ ਗੱਲ ਦੱਸਦਾ ਜੀ,
ਸਾਨੂੰ ਕਿਸਾਨ ਯੂਨੀਅਨ ਜਥੇਬੰਦੀਆਂ ਨੇ ਸਾਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਆ, ਕਿ ਤੁਸੀਂ ਬਹੁਤ ਵਧੀਆ ਸਟੈਪ ਚੱਕਿਆ। ਅਸੀਂ ਉਹਨਾਂ ਦੇ ਕਹਿਣ ਤੇ ਵੀਡੀਓ ਬਣਾਈ ਆ। ਉਹਨਾਂ ਨੇ ਕਿਹਾ ਸੀ ਸਾਨੂੰ ਤੁਸੀਂ ਪਹਿਲਾਂ ਵੀ ਇੰਨੀਆਂ ਵੀਡੀਓ ਬਣਾਉਂਦੇ ਆ ਰਹੇ ਹੋ ਕਿ ਹੁਣ ਅੱਜ ਝੋਨਾ ਲੱਗ ਰਿਹਾ, ਤੁਸੀਂ ਇਹਦੇ ਰਿਲੇਟਡ ਕੋਈ ਵੀਡੀਓ ਬਣਾਓ, ਕਿਉਂਕਿ ਇਹ ਝੋਨਾ ਦਿਨੋਂ ਦਿਨ ਲੇਟ ਕਰਦੇ ਜਾ ਰਹੇ ਨੇ, ਇੱਕ ਦਿਨ ਇਹ ਝੋਨਾ ਲੱਗਣਾ ਹੀ ਬੰਦ ਕਰ ਦੇਣਾ। ਅਸੀਂ ਇਸ ਕਰਕੇ ਕਿਸਾਨਾਂ ਦੇ ਮਤਲਬ ਕਿ ਮੁੱਦੇ ਨੂੰ ਲੈ ਕੇ ਵੀਡੀਓ ਬਣਾਈ, ਕਿਉਂਕਿ ਅਸੀਂ ਵੀ ਆਪ ਕਿਸਾਨਾਂ ਦੇ ਪੁੱਤਰ ਹਾਂ, ਅਸੀਂ ਆਪ ਝੋਨਾ ਲਾਉਂਦੇ ਹਾਂ, ਅਸੀਂ ਇਹ ਦੁੱਖ ਨੂੰ ਸਮਝ ਸਕਦੇ ਹਾਂ, ਅਸੀਂ ਇਸ ਦੁੱਖ ਨੂੰ ਲੈ ਕੇ ਇਹ ਵੀਡੀਓ ਬਣਾਈ ਸੀ।
ਜਿਵੇਂ ਤੁਹਾਡੇ ਤੇ ਮਾਮਲਾ ਦਰਜ ਹੋਇਆ, ਇਸ ਸੰਬੰਧੀ ਕਿਸੇ ਤੁਸੀਂ ਅਧਿਕਾਰੀ ਨੂੰ ਜਾਂ ਸਰਕਾਰ ਦੇ ਕਿਸੇ ਲੀਡਰ ਨੂੰ ਜਾਂ ਵਿਧਾਇਕ ਨੂੰ ਮਿਲੇ ਵੀ? ਅਸੀਂ ਤਾਂ ਸਿਰਫ ਇੱਕ ਮੁੱਦਾ ਹਾਈਲਾਈਟ ਕੀਤਾ ਸੀ, ਨਾ ਕਿ ਸਾਡਾ ਮਕਸਦ ਸੀ ਵੀ ਕਿਸੇ ਅਧਿਕਾਰੀ ਦੀ ਬੇਇੱਜ਼ਤੀ ਕਰਨਾ।
ਨਹੀਂ ਜੀ, ਹਜੇ ਤੱਕ ਅਸੀਂ ਕਿਸੇ ਮਤਲਬ ਕਿ ਇੱਦਾਂ ਲੀਡਰ ਨੂੰ ਨਹੀਂ ਮਿਲੇ, ਕਿਉਂਕਿ ਬਾਕੀ ਸਾਡੇ ਨਾਲ ਕਿਸਾਨ ਜਥੇਬੰਦੀਆਂ ਸਾਰੀਆਂ ਨਾਲ ਨੇ, ਸਾਡੇ ਪਿੰਡ ਦੇ ਕਿਸਾਨ ਵੀਰ ਸਾਡੇ ਨਾਲ, ਨੌਜਵਾਨ ਸਾਰੇ ਨਾਲ ਨੇ। ਉਹ ਕਹਿੰਦੇ ਅਸੀਂ ਤੁਹਾਡੇ ਨਾਲ ਆ, ਜੇ ਮਤਲਬ ਕਿ ਕਿਸੇ ਤਰ੍ਹਾਂ ਦੀ ਮੁਸੀਬਤ ਆਉਂਦੀ, ਅਸੀਂ ਤੁਹਾਡੇ ਨਾਲ ਡਟ ਕੇ ਨਾਲ ਖੜਾਂਗੇ ਤੁਹਾਡੇ।
ਤੁਸੀਂ ਵੀ ਉਸ ਵੀਡੀਓ ਦੇ ਵਿੱਚ ਰੋਲ ਨਿਭਾਏ ਹੋ?
ਨਹੀਂ, ਮੈਂ ਰੋਲ ਨਹੀਂ ਨਿਭਾਇਆ। ਮੈਂ ਇਹ ਰੋਲ ਇਹਨਾਂ ਦੇ ਮੁੰਡੇ ਦੇ ਵੀਡੀਓ ਇਹਨਾਂ ਵੱਲੋਂ ਬਣਾਈ ਗਈ ਹੈ। ਮੈਂ ਇਹਨਾਂ ਨੂੰ ਦੱਸਿਆ ਸੀਗਾ ਵੀ ਆਈਡੀਆ ਵੀ ਇਸ ਤਰ੍ਹਾਂ ਵੀਡੀਓ ਬਣਾਓ। ਇਹਨਾਂ ਨੇ ਉਸ ਤੋਂ ਜਦੋਂ ਜਦੋਂ ਆਪਣਾ ਸੀਜ਼ਨ ਸਟਾਰਟ ਹੁੰਦਾ, ਉਹਦੀ ਵੀਡੀਓ ਬਣਾਤੀ। ਪਹਿਲਾਂ ਸਹੀ ਟਾਈਮ ਤੇ ਵੀਡੀਓ ਬਣੀ ਹੈ। ਯਾਨੀ ਕਿ ਤਾਂ ਇੱਕ ਗੱਲ ਇਹ ਆ ਜੀ, ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਮੇਨ ਪੁਆਇੰਟ ਹੈ, ਜਿਵੇਂ ਕਿ ਕਿਸੇ ਅੱਗ ਨੂੰ ਆਪਾਂ, ਅੱਗ ਕੋਈ ਮੱਚਦੀ ਆ, ਉਹਨੂੰ ਆਪਾਂ ਦਬਾ ਦਈਏ, ਉਹ ਕਾਰਨ ਹੈ। ਇਹ ਤਾਂ ਸਿਰਫ ਸਾਡੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ। ਮੇਨ ਕਾਰਨ ਸਾਡੀ ਆਵਾਜ਼ ਨੂੰ ਦਬਾਉਣ ਦਾ ਵੀ ਇਹਨਾਂ ਦੇ ਪਰਚਾ ਕਰਾ ਕੇ ਇਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਸਕੇ, ਕਿਉਂਕਿ ਇਸ ਦਾ ਮੇਨ ਪੁਆਇੰਟ ਇਹ ਹੈ ਵੀ ਜੇ ਸਾਡੀ ਇਹ ਵੀਡੀਓ ਵਾਇਰਲ ਹੁੰਦੀ ਹੈ ਤਾਂ ਲੋਕਾਂ ਨੂੰ ਜਾਗਰੂਕ ਹੋ ਜਾਣਗੇ ਲੋਕ, ਫਿਰ ਮੁੱਦੇ ਉਠਾਉਣਗੇ ਵੀ ਇਹ ਪੁੱਛਣਗੇ ਇਹਨਾਂ ਨੂੰ ਅਫਸਰਾਂ ਨੂੰ ਵੀ ਤੁਸੀਂ ਕਿੱਥੇ ਸੁੱਤੇ ਪਏ ਹੋ, ਤੁਸੀਂ ਕਿਸਾਨਾਂ ਦੀਆਂ ਮੁਸ਼ਕਲਾਂ ਕਿਉਂ ਨਹੀਂ ਸੁਣਦੇ, ਤੁਸੀਂ ਇਹ ਚੀਜ਼ਾਂ ਜਿਵੇਂ ਕਿਸਾਨਾਂ ਜਿਹੜੇ ਜਿਹੜੇ ਮੁਸ਼ਕਲਾਂ ਆਉਂਦੀਆਂ ਨੇ, ਤੁਸੀਂ ਇਹਨਾਂ ਦਾ ਹੱਲ ਕਿਉਂ ਨਹੀਂ ਕਰਦੇ? ਇਹ ਮੇਨ ਗੱਲ ਤਾਂ ਇਹ ਜਿਹੜੇ ਅਫਸਰ ਨੇਗੇ ਏਸੀਆਂ ਦੇ ਵਿੱਚ ਬੈਠੇ ਰਹਿੰਦੇ ਨੇ, ਕਦੇ ਪਿੰਡਾਂ ਦੇ ਵਿੱਚ ਜਾ ਕੇ ਸਾਨੂੰ ਜਾਗਰੂਕ ਨਹੀਂ ਕਰਿਆ, ਕਦੇ ਕੁਛ ਹੋਰ ਨਹੀਂ ਕਰਿਆ। ਦੂਜੀ ਗੱਲ ਇਹ ਆ, ਸਾਡੇ ਨਾਲ ਇਕੱਲਾ ਪਿੰਡ ਨਹੀਂ, ਸਾਡੇ ਨਾਲ ਪੂਰਾ ਪੰਜਾਬ ਹੈ। ਪੰਜਾਬ ਹੈ, ਪੰਜਾਬ ਤੋਂ ਇਲਾਵਾ, ਪੰਜਾਬ ਤਾਂ ਛੱਡੋ, ਮੈਂ ਕਹਿਣਾ ਪੰਜਾਬ ਤੋਂ ਬਾਹਰ ਵੀ ਸਾਨੂੰ ਕਾਲਾਂ ਆ ਰਹੀਆਂ ਨੇ, ਮੈਸੇਜ ਆ ਰਹੇ ਨੇ, ਤੁਹਾਡੇ ਨਾਲ ਆ, ਤੁਹਾਡੇ ਨਾਲ ਆ। ਇੱਥੋਂ ਤੱਕ ਵੀ ਕਿ ਸਾਨੂੰ ਯੂਨੀਅਨ ਕਹਿ ਰਹੀ ਆ ਹੁਣ, ਕਿਉਂਕਿ ਖੁਦ ਮੈਂ ਯੂਨੀਅਨ ਅਸੀਂ ਪਰਿਵਾਰ ਦੇ ਨਾਲ ਸੰਬੰਧਿਤ ਰੱਖਦੇ ਹਾਂ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ, ਮੇਰੇ ਦਾਦਾ ਜੀ ਖੁਦ ਸਾਰੀ ਉਮਰ ਹੀ ਯੂਨੀਅਨ ਦੇ ਵਿੱਚ ਲਾਤੀ, ਜੇਲ੍ਹਾਂ ਕੱਟੀਆਂ ਨੇ। ਕਰਤਾਰ ਸਿੰਘ ਚੇਅਰਮੈਨ ਮੇਰੇ ਦਾਦਾ ਜੀ ਹੋਏ ਨੇ। ਅਸੀਂ ਖੁਦ ਉਹ ਪਰਿਵਾਰ ਨਾਲ ਸੰਬੰਧਿਤ ਰੱਖਦੇ ਹਾਂ, ਅਸੀਂ ਪਿੱਛੇ ਹਟਣ ਵਾਲੇ ਕਿੱਥੇ ਹਾਂ? ਸਾਨੂੰ ਇਹ ਕਹਿ ਰਹੇ ਨੇ ਵੀ ਹੁਣ ਵੀ ਅਸੀਂ ਦਫ਼ਤਰਾਂ ਅੱਗੇ ਧਰਨੇ ਲਾਉਣੇ। ਅਸੀਂ ਇਦਾਂ ਦੀ ਗੱਲ ਬਿਲਕੁਲ ਨਹੀਂ ਕਰਨਾ ਚਾਹੁੰਦੇ। ਸਾਡੀ ਤਾਂ ਅਫਸਰਾਂ ਨੂੰ ਅਪੀਲ ਹੈ, ਖੇਤੀਬਾੜੀ ਅਫਸਰਾਂ ਨੂੰ, ਕਿ ਸਾਡੀ ਵੀਡੀਓ ਤੋਂ ਤਾਂ ਧਿਆਨ ਹਟਾ ਕੇ ਤੁਸੀਂ ਸਾਡੀ ਮੁਸ਼ਕਲਾਂ ਵੱਲ ਧਿਆਨ ਦਿਓ, ਕਿਉਂਕਿ ਪੰਜਾਬ ਦੇ ਵਿੱਚ ਤੁਹਾਨੂੰ ਇੱਕ ਹੋਰ ਵਧੀਆ ਗੱਲ ਦੱਸਣਾ ਚਾਹੁੰਦਾ, ਇਹ ਤਾਂ ਅਫਸਰ ਦਫ਼ਤਰਾਂ 'ਚ ਬਹਿ ਕੇ ਮੁੜ ਜਾਂਦੇ ਨੇ, ਪੰਜਾਬ ਦੇ ਵਿੱਚ ਸਾਡੇ ਵਰਗੇ ਨੌਜਵਾਨ ਬੇਰੁਜ਼ਗਾਰ ਫਿਰਦੇ ਨੇਗੇ।
ਇਹ ਸਨ ਨੌਜਵਾਨ ਜਿਨ੍ਹਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਸੀ। ਇਹਨਾਂ ਨੌਜਵਾਨਾਂ ਦਾ ਕਹਿਣਾ ਹੈ ਵੀ ਅੱਗੇ ਤੋਂ ਵੀ ਅਸੀਂ ਕਿਸਾਨਾਂ ਦੇ ਹਰ ਮੁੱਦੇ ਨੂੰ ਬੜੀ ਤਰੀਕੇ ਨਾਲ ਚੱਕਾਂਗੇ, ਬੇਸ਼ੱਕ ਵਿਭਾਗ ਸਾਡੇ ਤੇ FIR ਦਰਜ ਕਰਵਾ ਦੇਵੇ, ਚਾਹੇ ਸਾਨੂੰ ਗ੍ਰਿਫਤਾਰ ਕਰ ਲਵੇ, ਅਸੀਂ ਗ੍ਰਿਫਤਾਰੀ ਤੋਂ ਨਹੀਂ ਡਰਦੇ, ਅਸੀਂ FIR ਤੋਂ ਨਹੀਂ ਡਰਦੇ। ਉਹਨਾਂ ਦਾ ਕਹਿਣਾ ਵੀ ਅਸੀਂ ਹਮੇਸ਼ਾ ਹੀ ਪੰਜਾਬ ਦੇ ਮੁੱਦਿਆਂ ਨੂੰ ਚੱਕਦੇ ਰਵਾਂਗੇ। ਇਹਨਾਂ ਨੇ ਖੇਤੀਬਾੜੀ ਵਿਭਾਗ ਦੇ ਅਫਸਰਾਂ ਦੀ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਸੀ, ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਸੀ। ਉਹਦੇ ਵਿੱਚ ਕਿਹਾ ਗਿਆ ਸੀ ਵੀ ਜੀ ਕਿਸਾਨਾਂ ਨੂੰ 20 ਜੂਨ ਤੋਂ ਪਹਿਲਾਂ ਜਿਹੜੇ ਖੇਤੀਬਾੜੀ ਵਿਭਾਗ ਦੇ ਅਧਿਕਾਰੀ ਨੇ ਉਹ ਝੋਨਾ ਲਗਾਉਣ ਤੋਂ ਰੋਕ ਰਹੇ ਸੀ। ਇਸ ਸੰਬੰਧ ਵਿੱਚ ਇਹਨਾਂ ਨੇ ਵੀਡੀਓ ਬਣਾਈ ਸੀ। ਦੂਜੇ ਪਾਸੇ ਬਰਨਾਲਾ ਦੇ ਖੇਤੀਬਾੜੀ ਵਿਭਾਗ ਦੇ ਅਧਿਕਾਰੀ ਸਰਬਜੀਤ ਦਾ ਕਹਿਣਾ ਹੈ ਕਿ ਇਸ ਵੀਡੀਓ ਦੇ ਨਾਲ ਉਹਨਾਂ ਦੇ ਵਿਭਾਗ ਦਾ ਜਿਹੜਾ ਅਕਸ ਖਰਾਬ ਹੋਇਆ ਹੈ, ਇਸ ਦੇ ਜ਼ਰੀਏ ਖੇਤੀਬਾੜੀ ਕਰਨ ਵਾਲੇ ਕਿਸਾਨਾਂ ਨੂੰ ਉਹਨਾਂ ਨੂੰ ਖਿਲਾਫ ਭੜਕਾਇਆ ਗਿਆ ਹੈ, ਜਿਸ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਵਿਭਾਗ ਨੌਜਵਾਨਾਂ ਤੇ ਕਾਰਵਾਈ ਕਰਦਾ ਹੈ ਜਾਂ ਨੌਜਵਾਨਾਂ ਦੇ ਹੱਕ ਦੇ ਵਿੱਚ ਹੋਰ ਕਿਸਾਨ ਜਥੇਬੰਦੀਆਂ ਕਿੰਨਾ ਕੁ ਨੌਜਵਾਨਾਂ ਦੇ ਹੱਕ 'ਚ ਆਵਾਜ਼ ਬੁਲੰਦ ਕਰਦੀਆਂ ਨੇ। ਪਟਿਆਲਾ ਤੋਂ ਕੁਲਦੀਪ ਸਿੰਘ ਦੀ ਰਿਪੋਰਟ, Channel Punjab.